ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਅੱਜ ਦੀ ਵੀਡੀਓ ਦੇ ਵਿੱਚ ਇੱਕ ਮੱਝ ਤੇ ਇੱਕ ਝੋਟੀ ਪਲੂਣ ਪਹਿਲਾ ਸੂਆ ਸੂਣ ਵਾਲੀ ਹੈ, ਦੋ ਨਗ ਵੀਰਾਂ ਦੀ ਵਿਕਰੀ ਵਾਲੇ ਆ। ਰੇਟ ਦੇ ਡਿਟੇਲ ਪੁੱਛਦੇ ਆ, ਆਓ ਅੱਗੇ ਕਰੀਏ ਗੱਲ। ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਹਾਂਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਨਾਮ ਹੈ ਮੇਵਾ ਮੇਰਾ।
ਠੀਕ ਆ, ਪਿੰਡ ਗਹਿਲ, ਜ਼ਿਲ੍ਹਾ ਬਰਨਾਲਾ।
ਹਾਂ ਜੀ।
ਠੀਕ ਆ, ਮੋਬਾਈਲ ਨੰਬਰ ਆਪਣਾ ਜੀ?
88378
88378
27538।
27538।
ਹਾਂਜੀ।
ਠੀਕ ਆ, ਅੱਜ ਆਪਣੇ ਕੋਲ ਝੋਟੀ ਤੇ ਮੈਂਹ ਦੋ ਨਗ ਵਿਕਰੀ ਵਾਲੇ ਹਨਾ?
ਹਾਂਜੀ।
ਠੀਕ ਹੈ, ਜਿਹੜੀ ਮੱਝ ਸੂ ਰਹੀ ਹੈ ਜੀ, ਕਿਹੜਾ ਸੂਆ ਸੂ ਰਹੀ ਹੈ?
ਇਹ ਤੀਜਾ ਸੂਆ ਸੂਈ ਹੈ।
ਅੱਛਾ, ਤੀਜਾ ਸੂਆ, ਕੈ ਦਿਨ ਸੂਣ ਚ ਬਾਕੀ ਹੈ ਇਹਦੇ?
ਇਹ ਲੈ ਜੂ 10 ਦਿਨ।
ਅੱਛਾ, ਅਜੇ ਇਹਦੇ 10 ਦਿਨ ਸੂਣ ਚ ਬਾਕੀ ਪਏ ਆ।
ਹਾਂਜੀ।
ਠੀਕ ਹੈ, ਕਿੰਨੇ ਕੁ ਟਾਈਮ ਤੋਂ ਆਪਣੇ ਕੋਲ ਇਹ?
ਇਹ ਆਪਾਂ ਦੋ ਸੂਏ ਚੋਲੀ ਵੀਰੇ ਘਰੇ।
ਠੀਕ ਆ, ਪਹਿਲਾ ਤੇ ਦੂਜਾ।
ਹਾਂ।
ਠੀਕ ਆ, ਬੱਚੇ ਵਧੀਆ ਪਾਉਂਦੀ ਆ?
ਪੂਰੇ ਫੁੱਲ ਵਧੀਆ।
ਅੱਛਾ, ਜਿਹੜੀ ਝੋਟੀ ਦਾ ਤੇ ਪਹਿਲੇ ਸੂਈ ਦੀ ਇਸੇ ਦੀ ਹੋਈ ਆ?
ਹਾਂ, ਇਸੇ ਦੀ ਹੈ।
ਠੀਕ ਆ, ਇਹ ਆਪਾਂ ਗੱਭਣ ਲੈ ਕੇ ਆਏ ਸੀਗੇ, ਸੂਈ ਸੂਈ ਲੈ ਕੇ ਆਏ ਸੀਗੇ?
ਇਹ ਸੂਈ ਸਵਾਈ ਲੈ ਕੇ ਆਏ ਸੀਗੇ ਮੱਝ।
ਠੀਕ ਆ, ਅੱਛਾ, ਬੱਚਾ ਨਾਲ ਆਇਆ ਸੀ ਕੱਟੀਏ?
ਹਾਂ, ਕੱਟੀ ਨਾਲ ਹੈ।
ਠੀਕ ਆ, ਤੀਜੇ ਸੂਏ ਨੂੰ ਝੋਟੀ ਨਾਲ ਤਿਆਰ ਹੋ ਗਈ।
ਹਾਂ।
ਠੀਕ ਹੈ, ਤੇ ਦੂਜੇ ਸੂਏ ਦੁੱਧ ਕਿੰਨਾ ਚੋਇਆ ਜੀ ਆਪਾਂ ਇਹਦਾ?
ਇਹਦਾ ਦੂਜੇ ਸੂਏ ਆਪਾਂ ਦੁੱਧ ਜਿਹੜਾ 15 ਕਿਲੋ ਚੋਇਆ।
ਠੀਕ ਹੈ, ਕਹਿੰਦੇ ਬਈ 14 15 ਦੁੱਧ ਆਰਾਮ ਨਾਲ ਦਿੰਦੀ ਰਹੀ ਹੈ।
ਹਾਂ, ਆਰਾਮ ਨਾਲ, ਆਰਾਮ ਨਾਲ।
ਤੇ ਬਾਕੀ ਵਧੀਆ ਦੁੱਧ ਲੰਬਾ ਟਾਈਮ ਦਿੱਤਾ?
ਹਾਂ, ਪੂਰਾ ਵਧੀਆ।
ਠੀਕ ਹੈ, ਕੋਈ ਚੋਣ ਵਗੈਰਾ ਕਿਸੇ ਗੱਲ ਦੀ ਦਿੱਕਤ ਕੋਈ?
ਨਾ ਨਾ, ਬਾਹਲਾ ਵਧੀਆ ਥਣ, ਚਵਾਈ ਤਾਂ ਬਾਹਲੀ ਵਧੀਆ ਚੰਗੀ ਹੈ।
ਠੀਕ ਹੈ, ਟੀਕਾ ਇਹਦੀ ਚੰਗਾ ਲੱਗਿਆ ਵਾ?
ਹਾਂ, ਠੀਕ ਆ, ਵਧੀਆ ਲੱਗਿਆ।
ਠੀਕ ਹੈ, 10 ਦਿਨ ਸੂਣ ਚ ਬਾਕੀ ਆ।
ਹਾਂਜੀ।
ਰੇਟ ਇਹਦਾ ਕੀ ਰੱਖਿਆ ਮੁੱਲ ਇਹਦਾ?
ਇਹ 1.35 ਆਪਾਂ ਲੈਣ ਦੇਣਾ।
ਠੀਕ ਹੈ, ਮਾੜੀ ਮੋਟੀ ਗੁੰਜਾਇਸ਼ ਹੋ ਜੂਗੀ?
ਹਾਂ, ਹੋ ਜੂ ਮੌਕੇ ਤੇ ਮੰਨਦਾ ਨਹੀਂ।
ਤੋਰ ਦੇ ਬਾਹਰ ਨੂੰ। ਕੱਦ ਕਾਠ ਵਗੈਰਾ ਦੇਖੋ, ਮੈਂਹ ਇਹਦਾ ਚੰਗਾ ਸੋਹਣਾ ਸਾਫ ਸੁਥਰਾ ਰਾਜੀ ਸਮੀ ਬੜੀ। ਤੀਜਾ ਸੂਆ ਇਸ ਵਾਰ ਸੂ ਰਹੀ ਆ। ਅੱਜ ਇਹਦੇ 8-10 ਦਿਨ ਸੂਣ ਚ ਬਾਕੀ। ਗੇੜਾ ਹੋਰ ਖੜਾ ਦੀ ਮਾੜਾ ਇੱਧਰ ਨੂੰ। ਤੇ ਬਾਕੀ ਲੰਬੀ ਲੰਬੀ ਬਹੁਤ ਆ। ਸੋ ਦੇਖੋ ਸਿੰਗ ਮੂੰਹ ਮੱਥਾ ਸੋਹਣਾ ਸਾਫ ਸੁਥਰਾ ਤੇ ਮੈਂਹ ਦੇ ਵਿੱਚ ਵਜਨ ਵਜੂਦ ਵੀ ਬਹੁਤ ਆ। ਕਿਸੇ ਪਾਸੇ ਲਿੱਸੀ ਨਾ ਵੀ ਨਹੀਂ। 1,35,000 ਰੁਪਿਆ ਮੈਂਹ ਦੀ ਕੀਤੀ ਆ ਬਾਈਆਂ ਨੇ ਕੀਮਤ। ਤੀਜਾ ਸੂਆ ਸੂ ਰਹੀ ਆ ਤੇ 14-15 ਕਿਲੋ ਦੁੱਧ ਤੇ ਦੂਜੇ ਸੂਏ ਚਲੀ ਗਈ ਆ। ਤੇ ਐਤਕੀ ਅੰਦਾਜ਼ਾ ਲਈ ਤੁਹਾਡੇ ਹਿਸਾਬ ਨਾਲ ਦੁੱਧ ਕਿੰਨਾ ਕੁ ਦੇ ਦੂ ਜੀ?
ਇਹ ਦੇ ਦੂ ਵੀਰੇ 17 18 ਕਿਲੋ, 17 ਕਿਲੋ।
ਠੀਕ ਆ, ਚਾਹੇ ਵੀਰ ਮੰਨ ਕੇ ਚਲੋ ਕਹਿੰਦਾ ਭਾਵ ਜੱਟ ਸੌਦਾ 16 ਕਿਲੋ ਮੰਨ ਲਏ ਵੀ ਗਰਮੀ ਦੇ ਵਿੱਚ ਵੀ 15-16 ਕਿਲੋ ਵਾਲੀ ਮੈਂਹ ਹੈਗੀ ਆ ਜਮਾ। ਸੋ ਬਾਕੀ ਥਣ ਹਵਾਨਾ ਦੇਖੋ ਸੋਹਣਾ ਸਾਫ ਸੁਥਰਾ ਤੇ ਮੁੱਠੀ ਵਾਲਾ ਥਣ ਜਮਾ। ਕਾਲਾ ਰੰਗ ਆ ਗਿਆ ਬਿਲਕੁਲ ਜਾਮਣ ਵਰਗਾ। ਲੇਵਾ ਇੱਕ ਵਾਰੀ ਆਪਾਂ ਨੇੜੇ ਤੋਂ ਫੇਰ ਦਿਖਾ ਦਿੰਦੇ ਆ। ਸੋਹਣਾ ਸਾਫ ਸੁਥਰਾ ਲੇਵਾ। ਤੀਜਾ ਸੂਆ ਸੂਣ ਨੂੰ 10 ਦਿਨ ਆ ਗਏ ਇਹਦੇ ਬਾਕੀ। ਅੱਗੇ ਦੂਜੇ ਨੰਬਰ ਤੇ ਜਿਹੜੀ ਆਪਾਂ ਦੇਖੀ ਜਾਂਦੇ ਆ ਝੋਟੀ, ਅਸਾਂ ਇਸੇ ਦੀ ਧੀ ਆ ਗਈ ਹਨਾ?
ਹਾਂ, ਇਹ
ਲਗਭਗ ਦੋ ਦੰਦ ਤਾਂ ਹੋਊਗੀ ਇਹ।
ਹੋਊਗੀ।
ਦੇਖੇ ਨੀ ਦੰਦ ਆਪਾਂ?
ਨਹੀਂ ਦੇਖੀ ਵੀਰੇ।
ਠੀਕ ਆ, ਇਹ ਕੈ ਦਿਨ ਕੱਢਦੇ ਆ ਸੂਣ ਦੇ ਜੀ?
ਇਹ ਵੀ ਲੈ ਜੂ ਇੰਨੇ ਕੁ ਦਾ ਨਹੀਂ, ਇਹ ਲੈ ਜੂ 10 ਕੁ ਦਿਨ ਹੀ।
ਠੀਕ ਆ, ਇਕੱਠਾ ਸੀਮਨ ਲੱਗਿਆ ਵਾ?
ਹਾਂ, ਇਕੱਠਾ ਹੀ।
ਠੀਕ ਆ, ਵਧੀਆ ਸੀਮਨ ਲਵਾਇਆ ਇਹਦੇ ਵੀ?
ਹਾਂ, ਵਧੀਆ।
ਠੀਕ ਹੈ, ਅੰਦਾਜ਼ਾ ਆਪਾਂ ਨੂੰ ਕੀ ਆ ਦੁੱਧ ਕਿੰਨਾ ਆਪਾਂ, ਕਿਉਂਕਿ ਮੈਂਹ ਬਹੁਤ ਚੰਗੀ ਆ, ਕੱਦ ਕੁੱਦ ਝੋਟੀ ਆ ਚੰਗਾ ਹਨਾ?
ਇਹ ਹਾਂ 12 10 10 ਕਿਲੋ, 12 ਕਿਲੋ ਤਾਂ ਪਾਉਣਾ ਚਾਹੀਦਾ।
ਠੀਕ ਹੈ, ਠੀਕ ਹੈ, ਬਾਹਰ ਨੂੰ ਕਰ ਚਲੋ ਮੋਹਰੀ ਚੱਕਰ ਗਾਣਾ ਕਰਦੇ ਆਂਗੇ।
ਘੱਟੋ ਘੱਟ।
ਸੋ ਬਾਕੀ ਥਣ ਦੇਖੋ ਨੇੜੇ ਤੋਂ, ਸੋਹਣਾ ਸਾਫ ਸੁਥਰਾ। ਕੱਦ ਕਾਠ ਵਗੈਰਾ ਦੇਖੋ, ਸੋਹਣਾ ਸਾਫ ਸੁਥਰਾ। ਤੇ ਥਣ ਦੇਖੋ ਨਿਖਣਵੇਂ ਚਾਰੇ ਵਿੱਥੀ ਤੇ 11 12 ਕਿਲੋ ਦੁੱਧ ਝੋਟੀ ਦਾ ਦਾਮਣਾ ਪਾ ਦੇਣਾ। ਬਾਕੀ ਅੱਗੇ ਸੇਵਾ ਦੇ ਡਿਪੈਂਡ ਆ। ਸਿੰਗ ਮੂੰਹ ਮੱਥਾ ਸੋਹਣਾ। ਤੇ ਇਹਦਾ ਮੁੱਲ ਆਪਾਂ ਕੀ ਰੱਖਿਆ ਜੀ?
1,40,000।
ਠੀਕ ਹੈ, 1,40,000 ਰੁਪਿਆ ਝੋਟੀ ਦੀ ਕੀਮਤ ਹੈਗੀ ਤੇ ਮੈਂਹ ਦੀ ਕੀਮਤ ਕੀਤੀ ਬਾਈਆਂ ਨੇ 1,35,000 ਰੁਪਿਆ। ਪਲੂਣ ਪਹਿਲਾ ਸੂਆ ਸੂਣੀ ਆ, 140, ਸੀਮਨ ਚੰਗਾ ਲੱਗਿਆ ਵਾ। ਪਿੰਡ ਗਹਿਲ, ਜ਼ਿਲ੍ਹਾ ਬਰਨਾਲਾ। ਦੋ ਨਗ ਵਿਕਾਊ ਆ। ਕੋਈ ਵੀ ਨਗ ਤੁਹਾਡੇ ਪਸੰਦ ਹੋਵੇ, ਦੇਖ ਕੇ ਖਰੀਦਦਾਰੀ ਕਰ ਸਕਦੇ ਹੋ। ਮੇਰਾ ਕੰਮ ਆ ਸਿਰਫ ਵੀਡੀਓ ਕਵਰ ਕਰਨਾ, ਨਿਰਖ ਪਰਖ ਤੁਸੀਂ ਆਪ ਕਰਨੀ ਹੈ। ਵੀਡੀਓ ਦੇਖਣ ਲਈ ਤੇ ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ।